ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਰਹੀ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਓਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਤੇ ਅਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਗੱਲ ਬਣਨੀ ਹੈ, ਨਹੀਂ ਤਾਂ ਆ ਗਿਆ ਅਕਾਲੀ ਦਲ। ਆ ਜਿਹੜੀ ਲੜਾਈ ਸੀ, ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਨਹੀਂ ਸੀ, ਆ ਪੰਜਾਬ ਪੁਲਿਸ ਤੇ ਅਕਾਲੀ ਦਲ ਵਿੱਚ ਸੀ। ਐਤਕੀਂ ਤਾਂ ਜਿੱਤ ਗਏ ਪੁਲਿਸ ਵਾਲੇ, ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ, ਜਿਨ੍ਹਾਂ ਕਰਕੇ ਇਹਨਾਂ ਨੇ ਪੰਗੇ ਲਿੱਤੇ ਹੈ, ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਡਾ ਵੱਡਾ ਗੁਨਾਹ ਕੀਤਾ ਤੁਸੀਂ। ਮੈਂ ਹੈਰਾਨ ਹਾਂ, ਜਿਹੜੀ ਐਸਐਸਪੀ ਬਦਲੀ ਗਈ ਸੀ, ਉਹ ਤਾਂ ਐਂ ਕੰਮ ਕਰ ਰਹੀ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੀ। ਇੱਕ ਇੱਥੇ ਦੋ ਐਸਐਚਓ ਹੈ, ਇੱਕ ਗੁਰਚਰਨ ਸਿੰਘ ਹੈ, ਇੱਕ ਸੀਆਈਏ ਇੰਚਾਰਜ ਪ੍ਰਭਜੀਤ ਸਿੰਘ ਹੈ, ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜੀਤ ਪਨਨਜੀਤ ਸਿੰਘ ਕੀ ਹੈ, ਰਿਪੂਦਮਨ ਸਿੰਘ। ਐ ਆਉਂਦੇ ਹੁਕਮ ਉੱਥੇ। ਕੇਜਰੀਵਾਲ ਨੇ ਦੋ ਬੰਦੇ ਬਿਠਾਏ ਆ, ਫਿਰ ਚੱਲ ਪੈਂਦੇ ਆ। ਉੱਥੇ ਡੀਜੀਪੀ, ਇਹਨਾਂ ਦਾ ਇੰਟੈਲੀਜੈਂਸ ਚੀਫ ਤੇ ਐਸਪੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ, ਇਹਨੂੰ ਚੱਕ ਲਓ, ਇਹਨੂੰ ਚੱਕ ਲਓ। ਮੈਂ ਪੁੱਛਣਾ ਚਾਹੁੰਦਾ, ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਇਸ ਇਲੈਕਸ਼ਨ ਵਿੱਚ? ਕੋਈ ਬੀਜੇਪੀ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲ੍ਹਾ ਦਲ ਵਾਲੇ ਸੀ, ਉਹਨਾਂ ਦਾ ਕੋਈ ਚੱਕਿਆ? ਕੱਲਾ ਅਕਾਲੀ ਦਲ। ਉਹ ਸੋਚਦੇ ਆ ਕਿ ਅਕਾਲੀਆਂ ਨੂੰ ਡਰਾ ਲਓਗੇ। ਕਿੰਨਾ ਕੁ ਡਰਾ ਲਓਗੇ ਯਾਰ? ਅਕਾਲੀ ਡਰਨ ਵਾਲੇ ਆ? ਅਕਾਲੀਆਂ ਦੇ ਤਾਂ ਇੰਨਾ ਵੱਡਾ ਸਪਰਿੰਗ ਲੱਗਿਆ, ਜਿੰਨਾ ਦਬਾਓਗੇ ਓਨੀ ਛੇਤੀ ਛਾਤੀ ਤੇ ਵੱਜਦੇ ਆ ਕੇ। ਮੈਂ ਇਹੋ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰਸ਼ਾਹੀ ਨੇ ਸ਼ਰੇਆਮ ਇੰਨਾ ਓਪਨ ਆ ਕੇ, ਨਹੀਂ ਤਾਂ ਇਹ ਜਿਹੇ ਕੰਮ ਪੰਚਾਇਤੀ ਇਲੈਕਸ਼ਨ 'ਚ ਹੋ ਜਾਂਦੇ ਸੀ ਕਿਤੇ ਕਿਤੇ, ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਰੱਦ ਕਰ ਦਿਓ, ਦੂਜੇ ਕਰ ਦਿਓ, ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣ ਹੀ ਜਦੋਂ ਬਦਲੀ ਵੀ ਹੋ ਗਈ, ਫਿਰ ਵੀ ਨਹੀਂ ਇੰਨੇ ਥੱਲੇ ਲੱਗੇ ਪਏ ਇੱਥੋਂ ਦਾ ਪ੍ਰਸ਼ਾਸਨ, ਉਹ ਵੀ ਉਹਨਾਂ ਲੋਕਾਂ ਦੇ ਥੱਲੇ, ਦਿੱਲੀ ਵਾਲਿਆਂ ਦੇ ਥੱਲੇ।
ਪਰ ਤੁਸੀਂ ਸਾਰੇ ਬਹਾਦਰ ਹੋ। ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ, ਬੀਬੀਆਂ ਨੂੰ ਘਰੋਂ ਚੱਕਣਾ, ਬੰਦ ਆਪਣੇ ਵਰਕਰਾਂ ਦੇ ਪਰਚੇ ਦੇਣੇ, ਆਹ ਦੱਸਦਾ ਹੈ ਕਿ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਇਹਨਾਂ ਦੇ। ਉਹਨਾਂ ਨੂੰ ਪਤਾ ਹੈ, ਉਹ ਸੋਚਦੇ ਆ ਕਿ ਅਸੀਂ ਹੁਣ ਅਕਾਲੀ ਦਲ ਦੇ ਮਗਰ ਲੱਗੀਏ ਤੇ ਅਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਗੱਲ ਬਣਨੀ ਹੈ, ਨਹੀਂ ਤਾਂ ਆ ਗਿਆ ਅਕਾਲੀ ਦਲ। ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ, ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਮੈਂ ਗੱਲ ਦੇਖੀ ਹੈ, ਜਿਹੜਾ ਲੀਡਰ ਪਰਚੇ ਕਰਾਉਂਦਾ ਨਾ, ਅਗਲੇ ਇਲੈਕਸ਼ਨ 'ਚ ਉਹਦੀ ਜ਼ਮਾਨਤ ਜ਼ਬਤ ਹੁੰਦੀ ਹੁੰਦੀ ਹੈ। ਮੈਂ ਬਹੁਤ ਹਿਸਟਰੀ ਦੇਖੀ ਹੈ। ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਆ, ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਅੱਜ ਦੇ ਬਾਅਦ ਦਿਨ ਗਿਣਨ ਲੱਗ ਜਿਓ। ਮੇਰਾ ਤੁਹਾਡੇ ਨਾਲ ਸੰਗਤ ਨਾਲ ਵਾਅਦਾ ਹੈ, ਜਿਹਨੇ ਅਫਸਰ ਨੇ ਕਾਨੂੰਨ ਤੋੜਿਆ, ਜਿਹਨੇ ਤੋੜਿਆ, ਉਹਨੂੰ ਵੀ ਭੁਗਤਣਾ ਪੈਣਾ ਹੈ, ਉਹਨੂੰ ਭੁਗਤਣਾ ਪੈਣਾ ਹੈ। ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ, ਭਾਵੇਂ ਵਰਦੀ ਪਾਈ ਹੈ, ਭਾਵੇਂ ਤੁਸੀਂ ਦੂਜੇ ਮਹਿਕਮੇ ਚੋਂ, ਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਓਨਾ ਹੀ ਹੈ, ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ ਹੈ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਚਾਹਣਾ, ਜਿਨ੍ਹਾਂ ਜਿਨ੍ਹਾਂ ਨੇ ਕਾਨੂੰਨ ਤੋੜਿਆ ਹੈ, ਉਹਨਾਂ ਨੂੰ ਉਸੇ ਕਾਨੂੰਨ ਦੇ ਅਧੀਨ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇੱਕ ਤਾਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਹੈ। ਦੂਜੀ ਗੱਲ, ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ, ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ, ਸਾਰਿਆਂ ਨੂੰ ਮਿਲ ਕੇ, ਪਰਿਵਾਰਾਂ ਨੂੰ। ਤੀਜੀ ਗੱਲ, ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਹੈ? ਆ ਸਾਡੇ ਮੇਰੇ ਲੰਬੀ ਹਲਕੇ ਤੋਂ ਆ, ਸਾਡੇ ਪਰਿਵਾਰ ਦੇ ਜੀ ਹੈ, ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ। ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ, ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ। ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ, ਸਾਰੇ ਤੁਹਾਡੀ ਜ਼ਮਾਨਤਾਂ ਵੀ ਅਸੀਂ ਕਰਾਵਾਂਗੇ, ਇੱਥੋਂ ਲੈ ਕੇ ਜਿੱਥੇ ਤੱਕ ਵੀ ਜਾਣਾ ਪਏ ਅਕਾਲੀ ਦਲ ਲੜੂਗਾ। ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਹਲਕੇ ਨੂੰ ਪਤਾ ਹੀ ਹੋਣਾ, ਦੱਸ ਹੀ ਦੇ।
97806 00019।
ਆ ਨੋਟ ਕਰ ਲਿਓ, ਦਿਨ ਹੋਏ ਰਾਤ ਹੋਏ, ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ ਜਿੱਥੇ ਕੀ ਕਰਨਾ ਹੈ, ਉਹਦੇ ਤੇ ਅਸੀਂ ਕਰਾਂਗੇ। ਪਰ ਫਿਕਰ ਨਾ ਕਰਿਓ ਯਾਰ, ਪਰਵਾਹ ਨਾ ਕਰਿਓ। ਦੂਜੀ ਗੱਲ, ਜਿੰਨੇ ਆਪਣੇ ਸਰਪੰਚ ਨੇ ਆ, ਮੈਂ ਉਹਨੂੰ ਬੇਨਤੀ ਕਰਨਾ ਚਾਹਣਾ, ਆਪਾਂ ਇਹਨਾਂ ਤੋਂ ਇੱਕ ਸਾਲ ਦਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨਾ। ਸਰਕਾਰ ਬਣਾ ਕੇ, ਆਪਣੀ ਸਰਕਾਰ ਬਣਾ ਕੇ, ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ, 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਦਊਂਗਾ।